ਓਕੇ। ਭਾਜੀ, ਆਹ ਜਿਹੜਾ ਸਾਡਾ ਮੁੰਡਾ ਹੈ ਨਾ, ਇਹਦਾ ਨਾਮ ਹੈ ਸਾਹਿਲ।
ਹਾਂਜੀ,
ਔਰ ਅਸੀਂ ਇਹਨੂੰ ਨਹੀਂ ਨਹੀਂ, ਪਊਆ, ਪਊਆ ਵੀ ਕਹਿੰਦੇ ਆ ਪਿਆਰ, ਅਸੀਂ ਉਹਨੂੰ ਪਿਆਰ ਨਾਲ ਪਊਆ ਕਹਿੰਦੇ ਆ।
ਸਾਹਿਲ ਨਾਲੇ ਤੁਸੀਂ ਹੋਰ ਨਾਮ ਦੱਸਿਆ ਸੀ ਮੈਨੂੰ ਕੋਈ। ਪਊਆ ਕਹਿੰਦੇ ਆ, ਬੜਾ ਮਸ਼ਹੂਰ ਹੈ ਇਹਦਾ। ਕੀ ਹਾਲ ਹੈ ਜੀ? ਠੀਕ ਹੋ ਪਊਆ ਜੀ?
ਇੱਕ ਦਿਨ ਜੀ ਇਹਨੂੰ ਰਿਸ਼ਤੇ ਵਾਸਤੇ ਕੁੜੀ ਵਾਲੇ ਦੇਖਣ ਆ ਗਏ।
ਅੱਛਾ ਜੀ, ਕਦੋਂ ਆਏ ਸੀ?
ਆਏ ਸੀਗੇ। ਮੈਂ ਇਹਨੂੰ ਕਿਹਾ, ਮੈਂ ਕਿਹਾ ਓਏ ਤੂੰ ਨਾ ਆਪਣੀ ਤਨਖਾਹ ਵਧਾ ਚੜਾ ਕੇ ਦੱਸੀ, ਤਾਂ ਹੀ ਤੇਰਾ ਰਿਸ਼ਤਾ ਹੋਣਾ ਹੈ।
ਹਾਂ ਹਾਂ, ਅੱਛਾ ਅੱਛਾ ਜੀ, ਹਾਂ
ਇਹ ਕਹਿੰਦਾ ਜੀ ਠੀਕ ਹੈ। ਕੁੜੀ ਵਾਲੇ ਕਹਿੰਦੇ ਵੀ ਤੇਰੀ ਤਨਖਾਹ ਕਿੰਨੀ ਹੈ? ਇਹ ਕਹਿੰਦਾ ਜੀ ਵੈਸੇ ਤੇ ਜੀ ਮੇਰੀ 12 ਲੱਖ ਰੁਪਈਆ ਤਨਖਾਹ ਆ, ਪਰ ਮੈਨੂੰ ਕੱਟ ਕਟਾ ਕੇ 6000 ਰੁਪਈਆ ਮਿਲਦਾ।
ਹਾਂਜੀ।
ਉਹ ਇਹਦਾ ਰਿਸ਼ਤਾ ਹੋ ਗਿਆ ਤਾਂ ਕੈਂਸਲ, ਕੈਂਸਲ ਹੋ ਗਿਆ।
ਇਹ ਸੱਚੀ ਗੱਲ ਹੈ? ਰਿਸ਼ਤਾ ਕੈਂਸਲ ਹੋ ਗਿਆ? ਹਾਂ,
ਉਸ ਤੋਂ ਬਾਅਦ ਚੋਂ ਇੱਕ ਰਿਸ਼ਤਾ ਹੋਰ ਆ ਗਿਆ।
ਅੱਛਾ,
ਉਹ ਕਹਿੰਦੇ ਜੀ ਵੀ ਮੁੰਡਾ ਤੇ ਤੁਹਾਡਾ ਠੀਕ ਹੈ, ਪਰ ਹਾਂ ਸੋਹਣਾ ਬਹੁਤ ਹੈ, ਵੀ ਮੁੰਡਾ ਨਾ ਤੁਹਾਡਾ ਛੋਟਾ ਬੜਾ ਹੈ, ਤੇ ਵੀ ਵਿਆਹ ਤੇ ਅਸੀਂ ਕਰ ਦਿਆਂਗੇ, ਪਰ ਇਹਨੂੰ ਨਾ ਤੁਸੀਂ ਇੱਕ ਮਹੀਨਾ ਘਿਓ ਖਵਾਓ ਤੇ ਅਸੀਂ ਇਹਨੂੰ ਇੱਕ ਪੀਪਾ ਦੇ ਕੇ ਜਾ ਰਹੇ ਹਾਂ ਘਿਓ ਦਾ।
ਸੋਹਣਾ, ਬਹੁਤ ਸੋਹਣਾ ਸੁਨੱਖਾ। ਹਾਂ ਹਾਂ, ਅੱਛਾ ਜੀ,
ਮੈਂ ਉਹਨਾਂ ਨੂੰ ਕਿਤੇ ਪੁੱਛ ਲਿਆ, ਮੈਂ ਕਿਹਾ ਜੀ ਇੱਕ ਗੱਲ ਦੱਸੋ, ਜੇ ਕਿਤੇ ਇੱਕ ਮਹੀਨਾ ਘਿਓ ਖਵਾਉਣ ਨਾਲ ਇਹ ਵੱਡਾ ਨਾ ਹੋਇਆ ਤਾਂ ਫੇਰ?
ਹਾਂ, ਓਕੇ, ਵੱਡਾ ਨਾ ਹੋਇਆ। ਹਾਂ ਹਾਂ।
ਉਹ ਕਹਿੰਦੇ ਜੀ ਕੁੜੀ ਰੋੜਨ ਦੇ ਨਾਲੋਂ ਪੀਪਾ ਰੋੜਿਆ ਚੰਗਾ। ਇਹ ਗੱਲ ਹੋਰ ਹੋਈ ਇੱਕ ਦਿਨ, ਇਹਦੇ ਤੇ ਚੜ ਗਿਆ ਜੀ 1 ਕਰੋੜ ਰੁਪਈਏ ਦਾ ਕਰਜ਼ਾ।
ਅੱਛਾ ਜੀ, ਉਹ ਕਿਵੇਂ ਚੜਿਆ, ਕਿਵੇਂ ਚੜਿਆ ਸੀ?
ਕਰਜ਼ਾ ਐਸਾ ਚੜਿਆ, ਇੰਨਾ ਦੁਖੀ ਹੋਇਆ, ਰੱਬ ਜਾਣੇ ਕਿਵੇਂ ਸਾਲਾ ਪਰੇ ਜੂਆ ਜਾ ਖੇਡ ਕੇ ਆ ਗਿਆ।
ਦੱਸਦਾ ਰੇ, ਉਹਨੇ ਸਪਾ ਵਾਲੀ ਗੱਲ ਤਾਂ ਨਹੀਂ ਵਿੱਚ?
ਨਾ ਨਾ ਨਾ, ਸਪਾ ਸਪੂਨ ਛੱਡੋ, 1 ਕਰੋੜ ਰੁਪਈਏ ਦਾ ਕਰਜ਼ਾ ਚੜ ਗਿਆ ਜੀ ਇੱਥੇ।
ਹਾਂਜੀ ਹਾਂਜੀ, ਹਾਂ ਹਾਂ ਹਾਂ।
ਇਹ ਬੜਾ ਦੁਖੀ ਹੋਇਆ ਵੀ ਇਹ ਕਰਜ਼ਾ ਕਿੱਦਾਂ ਉਤਰੇਗਾ, ਉਤਰਨਾ ਕਿੱਥੋਂ ਸੀ। ਇਹਨੇ ਜੀ ਫੈਸਲਾ ਕਰ ਲਿਆ ਜੀ ਮੈਂ ਤੇ ਕਰਾਂਗਾ ਸੁਸਾਈਡ।
ਅੱਛਾ, ਸੁਸਾਈਡ ਕਰਨ ਲੱਗੇ ਸੀ?
ਬਿਲਡਿੰਗ ਦੀ 35ਵੀਂ ਮੰਜ਼ਿਲ ਤੋਂ ਛਲਾਂਗ ਮਾਰੀ ਥੱਲੇ ਸੁਸਾਈਡ ਕਰਨ ਵਾਸਤੇ।
ਅੱਛਾ ਅੱਛਾ
ਥੱਲੇ ਖੜੀ ਇੱਕ BMW ਕਾਰ, ਸਿੱਧਾ ਆ ਗਿਆ ਉਹਦੇ ਤੇ ਗਿਰਿਆ, ਆਪ ਤੇ ਬਚ ਗਿਆ।
ਅੱਛਾ ਜੀ, ਹਾਂ।
ਹੁਣ ਇਹਦੇ ਤੇ 2.5 ਕਰੋੜ ਦਾ ਕਰਜ਼ਾ ਹੈ, ਗੱਡੀ ਦੇ ਪੈਸੇ ਵੀ ਇਹਨੇ ਦੇਣੇ ਨੇ।
ਦੋ
ਇੱਕ ਦਿਨ ਖੁਸਰੇ ਆ ਗਏ, ਕਹਿੰਦੇ ਜੀ ਵਧਾਈ ਦਿਓ, ਐਂ ਕਰਕੇ।
ਅੱਛਾ,
ਉਹ ਕਹਿੰਦੇ ਇਹਦੀ ਕੀ ਵਧਾਈ ਲੈਣੀ, ਕਹਿੰਦੇ ਜਦੋਂ ਪੂਰਾ ਜੰਮ ਪਵੇਗਾ ਨਾ ਫਿਰ ਵਧਾਈ ਲਵਾਂਗੇ।
ਉਹ ਤੁਸੀਂ ਗੱਲ ਉਹ ਸੁਣਾ ਰਹੇ ਸੀ ਕਿ ਸਪਾ ਲਈ ਵੀ ਸਪਾ ਵੀ ਜਾਂਦਾ ਪੱਕਾ।
ਸਪਾ ਜਾਂਦਾ ਹੋਰ ਕੀ, ਲੈ ਲੈ, ਹਾਂ
ਪਰ ਤੁਸੀਂ ਇੱਕ ਹੋਰ ਮੈਨੂੰ ਦੱਸੀ ਗੱਲ ਵੀ ਤੁਹਾਡੇ ਤੋਂ ਵੀ ਜ਼ਿਆਦਾ ਪੈਸੇ ਕਮਾ ਲੈਂਦਾ ਇਹ।
ਲੈ ਲੈ। ਇਹ ਰੋਜ਼ ਨੱਚਦਾ ਜੀ ਇੱਥੇ, ਲੋਕਾਂ ਦੇ ਜਨਮ ਦਿਨ ਮਨਾਉਂਦਾ ਹੈ, ਪਾਰਟੀਆਂ ਦੇ ਵਿੱਚ ਨੱਚਦਾ, ਸਾਰਿਆਂ ਨੂੰ ਖੁਸ਼ੀ ਦਾ ਇੱਕ ਪ੍ਰਤੀਕ ਹੈ।
ਅੱਛਾ, ਵਧੀਆ ਕਮਾਈ ਕਰ ਲੈਂਦੇ ਆ।
ਪੂਰੀ ਪੂਰੀ ਪੂਰੀ।
ਤੇ ਫਿਰ ਉਹ ਪੈਸੇ ਲੈ ਕੇ ਸਪਾ ਚਲੇ ਜਾਂਦੇ ਨੇ ਰੋਜ਼। ਪਰ ਰੰਗ ਬਹੁਤ ਗੋਰਾ ਹੋਇਆ ਮੁੰਡੇ ਦਾ, ਦੇਖੋ ਜੀ, ਹੈ ਨਾ, ਇਸੇ ਕਰਕੇ ਸਪਾ ਦਾ ਹੀ ਚੱਕਰ ਹੈ ਸਾਰੇ ਜਾਣੇ।